ਸਤਿ ਸ਼੍ਰੀ ਅਕਾਲ ਬਾਈ, ਮੈਂ ਤੁਹਾਡਾ ਉਹੀ ਢਿੱਲੋਂ ਬਠਿੰਡੇ ਵਾਲਾ, ਜਿਹਨੇ ਪਹਿਲਾਂ ਮੋਟਰ ਤੇ ਚੋਰ ਫੜਨ ਵਾਲਾ ਜੁਗਾੜ ਲਾਇਆ ਸੀ ਆਪਾਂ। ਤੇ ਹੁਣ ਆਪਾਂ ਇੱਕ ਹੋਰ ਲਾਇਆ ਜੁਗਾੜ, ਜਿਹੜੀ ਆਪਣੀ ਲੋੜ ਆ ਬਠਿੰਡੇ ਜ਼ਿਲ੍ਹੇ ਦੀ, ਖਾਸ ਕਰਕੇ ਬਠਿੰਡੇ ਦੀ ਕੀ, ਆਪਣੇ ਪੂਰੇ ਪੰਜਾਬ ਦੇ ਵਿੱਚ ਹੀ ਲਾਈਟ ਦਾ ਤੁਹਾਨੂੰ ਪਤਾ ਹੀ ਆ ਕੀ ਹਾਲ ਆ, ਕੋਈ ਸਿਸਟਮ ਨਹੀਂ, ਬੜੇ ਸਿਆਪੇ ਆ ਮੁੰਡਾ ਕਹਿੰਦਾ, ਤੇ ਬੁਰੇ ਹਾਲ ਹੀ ਆ। ਤੇ ਪਰ ਸਾਡੇ ਨਰਮੇ ਬੈਲਟ ਵਾਲਿਆਂ ਨੂੰ ਜ਼ਿਆਦਾ ਹੀ ਬੁਰੇ ਹਾਲ ਆ ਥੋੜੇ ਜਿਹੇ, ਕਿਉਂਕਿ ਅਸੀਂ ਨਾ ਤਾਂ ਖੁੱਲ੍ਹੀ ਛੱਡ ਸਕਦੇ ਮੋਟਰ ਨੂੰ ਵੀ ਜਿੱਥੇ ਮਰਜ਼ੀ ਆ ਚੱਲਣ ਦੇ ਪਾਣੀ ਨੂੰ।
ਟਾਈਮ ਹੀ ਨਹੀਂ, ਕੀ ਪਤਾ ਕਦੋਂ ਲਾਈਟ ਆ ਜੇ।
ਟਾਈਮ ਹੀ ਨਹੀਂ। ਖੇਤ ਜਾ ਕੇ ਬਹਿ ਜਾਂਦੇ ਤੇ ਮੱਛਰ ਖਾ ਜਾਂਦਾ ਪੱਟ ਕੇ।
ਪੱਟ ਪੱਟ ਕੇ ਭਰਾਵਾ।
ਹਾਂ, ਤੈਨੂੰ ਜ਼ਿਆਦਾ ਖਾਧਾ ਲੱਗਦਾ। ਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆ ਵੀ ਕੀ ਜੁਗਾੜ ਲਾਇਆ ਗਾ।
ਅਸੀਂ ਲਾਇਆ ਗਾ ਬਾਈ ਮੋਟਰ ਤੇ ਵੀ ਜਦੋਂ ਲਾਈਟ ਆਈ, ਆਪਾਂ ਨੂੰ ਘਰੇ ਬੈਠੇ ਨੂੰ ਪਤਾ ਲੱਗ ਜਾਂਦਾ ਵੀ ਲਾਈਟ ਆ ਗਈ। ਅਸੀਂ ਬਣਾਇਆ ਤਾਂ ਦੇਸੀ ਜਿਹਾ, ਕੰਮ ਰਾਸ ਆ ਗਿਆ, ਚੱਲ ਪਿਆ, ਵਧੀਆ ਘੈਂਟ ਹੋਇਆ ਕੰਮ ਇਹ। ਅਸੀਂ ਲਾਇਆ, ਦੋ ਬਈਏ ਲਾਏ ਆ। ਆਹ ਇੱਧਰ ਲੱਗਦਾ ਆ, ਆਹ ਜਿਹੜਾ ਬਈਆ ਬਾਈ, ਇਹ ਚਲਾਉਂਦਾ ਮੋਟਰ ਕੱਲੀ, ਇਹ ਮੋਟਰ ਨੂੰ ਔਨ ਕਰਨਾ ਹੈ। ਇੱਕ ਲਾਇਆ ਦੂਸਰਾ ਆਹ ਵਾਲਾ, ਇਹਨੇ ਤਾਂ ਜਿਹੜਾ ਹੈਗਾ ਆਪਾਂ ਨੂੰ ਮਤਲਬ ਰਿੰਗ ਦੇ ਦੇਣੀ ਹੈ। ਜਦੋਂ ਆਪਣੇ ਕੋਲ ਮਤਲਬ ਲਾਈਟ ਆ ਗਈ ਖੇਤ, ਮੋਟਰ ਚੱਲ ਪਈ, ਆਪਾਂ ਨੂੰ ਇਹਨੇ ਰਿੰਗ ਦੇਣੀ ਹੈ। ਰਿੰਗ ਕਿਵੇਂ ਦਿੰਦਾ ਇਹ? ਆਪਾਂ ਇਹਨੂੰ ਕਿਵੇਂ ਤਾਰਾਂ ਲਾਉਣੀਆਂ, ਇਹਦੀਆਂ ਆਟੋ ਦੀਆਂ ਜਿਹੜੀਆਂ ਬਈਏ ਦੀਆਂ ਤਿੰਨ ਤਾਰਾਂ ਹੁੰਦੀਆਂ, ਤਿੰਨੇ ਕਾਲੇ ਰੰਗ ਦੀਆਂ ਹੁੰਦੀਆਂ, ਉਹ ਸਟਾਰਟਰ ਦੇ ਵਿੱਚੋਂ ਲਾਉਣੀਆਂ ਤਿੰਨੇ। ਮਤਲਬ ਕਿ ਜਿਹੜੀ ਆਹ ਗ੍ਰੀਨ ਬੱਤੀ ਆ, ਇਹਦੀ ਲਾਈਨ ਕਲੀਅਰ ਹੋਣੀ ਚਾਹੀਦੀ ਹੈ। ਇਹਦੀ ਲਾਈਨ ਕਲੀਅਰ ਆ ਹੁਣ। ਉਸ ਤੋਂ ਬਾਅਦ ਇਹਦੀਆਂ ਤਿੰਨ ਤਾਰਾਂ ਹੋਰ ਹੁੰਦੀਆਂ, ਇੱਕ ਨੀਲੀ, ਇੱਕ ਲਾਲ, ਇੱਕ ਪੀਲੀ। ਠੀਕ ਹੈ, ਜਿਹੜੀ ਨੀਲੀ ਆ, ਇਹ ਤਾਰ ਨੂੰ ਕਿਤੇ ਯੂਜ਼ ਨਹੀਂ ਕਰਨਾ ਆਪਾਂ, ਕਿਤੇ ਨਹੀਂ ਵਰਤਣਾ। ਲਾਲ ਨੂੰ ਤੇ ਪੀਲੀ ਨੂੰ ਆਪਾਂ ਇਹਨਾਂ ਨੂੰ ਲਾਉਣੀਆਂ ਕਿਵੇਂ ਆ, ਜਿਹੜਾ ਇਹਦਾ ਹਰਾ ਬਟਨ ਹੁੰਦਾ, ਨੋਕੀਆ 1110 ਮੋਬਾਈਲ ਰੱਖਿਆ ਆਪਾਂ ਮੋਟਰ ਤੇ। ਇਹਦਾ ਬਟਨ ਦਾ ਭਰਾਵਾ ਘਸ ਗਿਆ, ਹੁਣ ਦੀਂਹਦਾ ਨਹੀਂ ਇਹ। ਤੇ ਇਹਦੇ ਜਿਹੜਾ ਹਰੇ ਬਟਨ ਵਾਲੇ ਦੋ ਪੁਆਇੰਟ, ਦੋਨੇ ਪੁਆਇੰਟ ਦੀਆਂ ਦੋ ਤਾਰਾਂ ਕੱਢ ਕੇ ਇੱਥੋਂ, ਠੀਕ ਹੈ, ਉਸ ਤੋਂ ਬਾਅਦ ਐਂ ਲੰਬੀ ਤਾਰ ਲਿਆ ਕੇ ਤੇ ਆਪਾਂ ਇਹਨਾਂ ਨੂੰ ਲਾਲ ਨਾਲ ਤੇ ਪੀਲੀ ਨਾਲ ਜੋੜ ਦੇਣਾ ਹੈ। ਠੀਕ ਹੈ, ਜਦੋਂ ਦੋਨੇ ਤਾਰਾਂ ਜੋੜ ਦੇਂਗੇ, ਉਸ ਤੋਂ ਬਾਅਦ ਇਹ ਐਂ ਕੰਮ ਕਰੂਗਾ। ਆਪਾਂ ਬਈ ਔਨ ਕਰਤਾ ਤੇ ਜਿਹੜਾ ਆਹ ਬਟਨ ਹੁੰਦਾ, ਇਹ ਬੱਤੀ ਚੱਲ ਪਈ ਹੈ। ਹੁਣ ਤੁਸੀਂ ਧਿਆਨ ਰੱਖੋ, ਇਹ ਟ੍ਰਿਪਾਂ ਦੇਊਗਾ ਵਾਰੀ ਵਾਰੀ, ਸੱਤ ਅੱਠ ਟ੍ਰਿਪਾਂ ਦੇਊ, ਉਹਦੇ ਵਿੱਚ ਤਿੰਨ ਵਾਰੀ ਆਪਾਂ ਨੂੰ ਨੰਬਰ ਇਹ ਡਾਇਲ ਕਰੂਗਾ। ਤੁਸੀਂ ਧਿਆਨ ਰੱਖੋ, ਹੁਣ ਇਹ ਜਿਹੜੀ ਪਹਿਲੀ ਟ੍ਰਿਪ ਦੇਊ, ਪਹਿਲੀ ਟ੍ਰਿਪ ਤੇ ਇਹ ਜਿਹੜਾ ਨੰਬਰ ਆਪਾਂ ਇਹ ਚ ਡਾਇਲ ਲਿਸਟ ਦੇ ਵਿੱਚ ਰੱਖਤਾ, ਉਹ ਨੰਬਰ ਕੱਢੂਗਾ। ਧਿਆਨ ਰੱਖਣਾ ਹੁਣ ਤੁਸੀਂ, ਆਹ ਇਹਨੇ ਨੰਬਰ ਕੱਢਤਾ। ਉਸ ਤੋਂ ਬਾਅਦ ਜਿਹੜੀ ਆਹ ਹੈਗਾ, ਇਹਨੂੰ 7 ਜਾਂ 8 ਨੰਬਰ ਤੇ ਇਹਨੂੰ ਕਰ ਦੇਣਾ ਬਟਨ ਨੂੰ ਘੁਮਾ ਕੇ। ਹੁਣ ਇਹ ਜਿਹੜੀ ਦੂਜੀ ਟ੍ਰਿਪ ਦੇਊਗਾ, ਉਦੋਂ ਇਹ ਨੰਬਰ ਨੂੰ ਡਾਇਲ ਕਰੂਗਾ। ਧਿਆਨ ਰੱਖਿਓ। ਤੇ ਫਿਰ ਆਪਣੇ ਕੋਲ ਇੱਧਰ ਰਿੰਗ ਆ ਜਾਣੀ ਦੂਸਰੇ ਫੋਨ ਤੇ, ਜਿਹੜੇ ਫੋਨ ਨੰਬਰ ਇਹਦੇ ਵਿੱਚ ਆਪਾਂ ਮਤਲਬ ਡਾਇਲ ਲਿਸਟ ਦੇ ਵਿੱਚ ਰੱਖਿਆ ਹੋਇਆ। ਆਟੋ ਇਹਨੇ ਆਪੇ, ਆਹ ਦੇਖੋ, ਹੁਣ ਇਹਨੇ ਨੰਬਰ ਡਾਇਲ ਕਰ ਦਿੱਤਾ ਤੇ ਹੁਣ ਇਹ ਆਪਣੇ ਕੋਲੇ ਫੋਨ ਆ ਜਾਊਗਾ। ਆ ਗਿਆ ਬਈ।
ਲਾਈਟ ਆ ਗਈ ਬਈ ਓਏ, ਠੀਕ ਹੈ। ਐ ਆਪਾਂ ਨੂੰ ਘਰੇ ਬੈਠਿਆਂ ਨੂੰ ਪਤਾ ਲੱਗ ਜਾਂਦਾ ਵੀ ਆਪਣੇ ਕੋਲ ਲਾਈਟ ਆ ਗਈ, ਆਪਣੇ ਕੋਲ ਨੰਬਰ ਸੇਵ ਹੈ।
ਆ ਦੇਖੋ, ਇਹਨੂੰ ਕੱਟ ਦਿੰਦੇ ਆ ਤਾਂ ਉਧਰੋਂ ਰਿਜੈਕਟ ਹੋ ਗਿਆ, ਉਹ ਦੁਬਾਰਾ ਫੇਰ ਆਪਣੇ ਕੋਲ ਲਾਊਗਾ।
ਤੇ ਆਪਾਂ ਇਹਨੂੰ ਇੱਕ ਵਾਰੀ ਕੱਟਤਾ ਤਾਂ ਇਹ ਤਿੰਨ ਵਾਰੀ ਇਹ ਨੰਬਰ ਨੂੰ ਡਾਇਲ ਕਰੂਗਾ। ਤਿੰਨ ਵਾਰੀ ਆਪਾਂ ਨੂੰ ਪਤਾ ਲੱਗ ਜੂਗਾ। ਜੇ ਆਪਾਂ ਇੱਕ ਵਾਰੀ ਕੱਟਦੇ ਹਾਂ ਤਾਂ ਵਾਰੀ ਵਾਰੀ ਆਪਣੇ ਕੋਲ ਨੰਬਰ ਡਾਇਲ ਕਰੂ, ਤਿੰਨ ਵਾਰੀ ਰਿੰਗ ਡਾਊ। ਜੇ ਮਤਲਬ ਸੁੱਤੇ ਵੀ ਪਏ ਆ, ਆਪਾਂ ਨੂੰ ਫੇਰ ਵੀ ਪਤਾ ਲੱਗ ਜੂਗਾ ਵੀ ਫੋਨ ਆ ਰਿਹਾ ਹੈ।
ਬਾਈ ਜੀ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।
Love you all.
ਨਹੀਂ ਯਾਰ, ਇਹ ਤਾਂ ਉਹੀ ਹੋ ਗਿਆ।
ਚੀਮੇ ਵਾਲਾ ਹੋ ਗਿਆ।
ਹੋਰ।
ਓਏ ਬਾਈ, ਚੀਮੇ ਵਾਲਾ ਨਹੀਂ ਯਾਰ, ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੇ ਇਸ ਵੀਡੀਓ ਨੂੰ ਐਂ ਪਿਆਰ ਦਿਓ। ਉਹ ਲਵ you ਆਪਣਾ।
Thank you by.